ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਆਸ ਕਰਦਾ ਵੀ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਆਪਣੀ ਵੀਡੀਓ ਹੈਗੀ ਆਪਣੇ ਗਰਾਊਂਡ ਦੀ, ਤੇ ਤੁਹਾਨੂੰ ਮੁੰਡਾ ਦਿਖਾਵਾਂਗੇ ਜਿਹੜਾ ਮਿਹਨਤ ਲਾਉਣ ਆਉਂਦਾ ਹੁੰਦਾ ਆਪਣੇ ਲਵੇ, ਹਨਾ। ਖਾਸ ਕਰ ਸਾਰਿਆਂ ਨੇ ਦੇਖੀ ਹੋਊਗਾ, ਤੇ ਅੱਜ ਤੁਹਾਨੂੰ ਉਹਦੇ ਨਾਲ ਮਿਲਾਉਣੇ ਆ।
ਸਤਿ ਸ਼੍ਰੀ ਅਕਾਲ ਦੋਸਤੋ ਜੀ।
ਕੀ ਹਾਲ ਚਾਲ ਨੇ? ਤਾਂ ਤੰਗ ਕਿਉਂ ਕਰਦਾ?
ਕੀ ਹਾਲ ਚਾਲ ਆ ਜੀ? ਮੈਂ ਤਾਂ ਪੂਰਾ ਫਾਈਨ ਆ ਜੀ, ਤੁਸੀਂ ਦੱਸੋ ਜੀ।
ਹਾਂ,
ਆਪਣੇ ਪ੍ਰੈਕਟਿਸ ਕਿਹਦੇ ਸਟਾਰਟ ਕਰਤੀ?
ਆਪਾਂ ਨੇ ਪ੍ਰੈਕਟਿਸ ਕਰ ਲਈ ਜੀ।
ਮਿਹਨਤ।
ਸਟਾਰਟ ਕਰਤੀ? ਹਾਂ ਵੀ 15 ਦਿਨ ਹੋ ਗਏ ਸਟਾਰਟ ਕਰਤੀ।
16 ਦਿਨ ਹੋ ਗਏ।
ਹਾਂ,
ਹਾਂ, 16 ਦਿਨ ਹੋ ਗਏ। ਤੁਸੀਂ ਵੀ ਕਰੋ ਕਦੇ ਸਟਾਰਟ ਮਾੜਾ ਜਿਹਾ ਕਿਵੇਂ
ਹਾਂਜੀ।
ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਸਾਰੇ
ਵੀ ਸਾਰੇ ਗਰਾਊਂਡ 'ਚ ਨਾਲ ਜੁੜੋ,
ਜਵਾਨਾਂ ਨੂੰ,
ਨਾ ਸਾਰੇ ਨੌਜਵਾਨਾਂ ਨੂੰ,
ਨੌਜਵਾਨਾਂ ਨੂੰ।
ਜਵਾਨਾਂ ਨੂੰ।
ਹਾਂ,
ਨੌ ਦਾ ਮੀਨਸ ਜਿਹੜੇ ਨੌਜਵਾਨ ਨਹੀਂ ਹੈਗੇ,
ਅੱਛਾ, ਸਾਰੇ ਬੱਚਿਆਂ ਨੂੰ।
ਮੰਨ ਲਓ ਵੀ ਸਾਰੇ ਜਵਾਕਾਂ ਨੂੰ ਕਹਦੇ, ਚਿਲਡਰਨ ਨੂੰ, ਬੱਚਿਆਂ ਨੂੰ।
ਚਿਲਡਰਨ, ਮੇਲ ਮੂਲ।
ਚਾਈਲਡ ਮਤਲਬ
ਹਾਂ, ਸਾਰੇ ਚਾਈਲਡ ਨੂੰ ਅੰਗਰੇਜ਼ੀ
ਵੀ ਸਾਰੇ।
ਚਾਹੇ ਫਿਰ ਇੱਥੇ ਇੱਕ ਬੱਚਾ ਆਊਗਾ ਲੈਣ, ਇੱਥੇ ਇੱਕ ਬੱਚਾ
ਛੱਡ ਦੇ।
ਓਏ ਉਹ ਤਾਂ ਠੀਕ ਆ, ਤੂੰ ਕਹਿ ਵੀ ਕਹਿੰਦੇ ਸਾਰੇ ਜਣੇ ਗਰਾਊਂਡ ਨਾਲ ਜੁੜੋ ਐ ਕਹਿਣ ਵਾਲੇ।
ਉਹ ਨਹੀਂ, ਉਹ ਆਪਾਂ ਗਾਹਾਂ ਭੇਜਣੀ ਵੀਡੀਓ।
ਹਾਂਜੀ, ਮਿਹਨਤ ਕਰੋ,
ਮਿਹਨਤ ਕਰੋ ਜੀ, ਪਹਿਲਾਂ ਸਾਰਾ ਬਣਾ ਪਹਿਲਾਂ।
ਨਾ ਵੀਡੀਓ ਨੂੰ ਸ਼ੇਅਰ ਕਰਿਓ ਸਾਡੇ ਨੂੰ,
ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ।
ਹਾਂ, ਕਮੈਂਟ
ਹਾਂ,
ਹੈਗੀ ਤਾਂ ਆਮ ਵੀ।
ਕਰਿਓ
ਤੇ ਕਮੈਂਟ ਕਰਿਓ, ਤੇ ਕਹਿੰਦੇ ਸਾਰੀ ਪੂਰੀ ਵੀਡੀਓ ਦੇਖੋ ਐ ਵੀ ਕਹਿ।
ਹਾਂ ਹਾਂਜੀ,
ਸਾਰੇ।
ਹਾਂਜੀ, ਕੀ ਕਹਿ?
ਇੱਕ ਵਾਰ ਸਾਡੀ ਤਿਆਰੀ ਕਰਵਾ ਦਿਓ
ਕਹਿ ਕਹਿ ਸਾਰੇ ਮੰਮੀ ਡੈਡੀ ਨੂੰ ਬੇਨਤੀ ਆ ਵੀ ਆਪਦੇ ਆਪਦੇ ਜਵਾਕਾਂ ਨੂੰ ਮਿਹਨਤ ਕਰਾਇਆ ਕਰੋ। ਕਹਿ ਹਾਂਜੀ ਨਹੀਂ ਕਹਿਣਾ ਉਹਦੇ ਵਿੱਚ ਕਹਿ।
ਹਾਂਜੀ ਕਹਿ ਨਾ।
ਪਹਿਲਾਂ ਸਾਡੀ ਤਿਆਰੀ ਕਰਾਓ, ਫੇਰ ਕਹੋ ਨਾ, ਫਿਰ ਆਪਦੇ ਆਪ।
ਸਾਰੇ ਆਪਦੇ ਬੱਚਿਆਂ ਨੂੰ, ਮਾਂ ਬਾਪਾਂ ਨੂੰ ਕਹਿ ਰਹੇ ਆ ਕਿ ਮਿਹਨਤ ਕਰਾਇਆ ਕਰੋ ਆਪਦੇ ਬੱਚਿਆਂ ਦੀ,
ਹਾਂ, ਪ੍ਰੋਪਰ ਧਿਆਨ ਦਿਆ ਕਰੋ।
ਹਾਂ
ਪ੍ਰੋਪਰ ਧਿਆਨ ਦਿਆ ਕਰੋ, ਭਜਾਇਆ ਕਰੋ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇਹ ਆ ਗਿਆ ਜੀ ਆਪਣਾ ਸਾਹਿਬ ਪ੍ਰਤਾਪ ਸਿੰਘ ਸਿੱਧੂ, ਤੁਸੀਂ ਸਾਰੇ ਜਾਣਦੇ ਹੋਵੋਗੇ। ਤੇ ਦੇਖੋ ਵੀ ਮੁੰਡੇ ਦੀ ਪ੍ਰੈਕਟਿਸ ਦੇਖੋ, ਇਹਦਾ ਵਜਨ ਥੋੜ੍ਹਾ ਜਿਹਾ ਹੋ ਗਿਆ ਤੀ ਜ਼ਿਆਦਾ ਜੀ, ਤੇ ਹੁਣ ਥੋੜ੍ਹੀ ਜਿਹੀ ਪ੍ਰੈਕਟਿਸ 'ਤੇ ਦਿੱਤਾ ਇਹਨੇ ਜ਼ੋਰ, ਹੈ ਨਾ। ਸਾਰੀਆਂ ਦੇਖੋ, ਪਹਿਲਾਂ ਐਕਸਰਸਾਈਜ਼ਾਂ ਦੇਖੋ ਪੂਰੀਆਂ ਪ੍ਰੋਪਰ ਕਰਦਾ ਮੁੰਡਾ। ਇਹ ਕਹਿੰਦਾ ਮੈਂ ਵੇਟ ਘਟਾਉਣਾ ਵੀ ਜਲਦੀ ਤੋਂ ਜਲਦੀ, ਤਾਂ ਕਰਕੇ ਦਿਨ ਵੀ ਇਹਨੂੰ ਹੋ ਗਏ 16 17 ਆਉਂਦੇ ਨੂੰ। ਵੀ ਸਿੱਖ ਭਗਤ ਵੀ ਫਿਰਦਾ ਵਿਚਾਰਾ ਖੇਡਦਾ, ਤੇ ਮਤਲਬ ਕਿ ਇਹਦਾ ਪੂਰਾ ਜ਼ੋਰ ਆ। ਗੱਲ ਕਰ ਥੋੜ੍ਹਾ ਜਿਹਾ ਸ਼ਰਾਰਤਾਂ ਵਾਲੀਆਂ ਕਰਦਾ, ਤਾਂ ਕਰਕੇ ਖੜ੍ਹ ਜਾਂਦਾ ਛੇਤੀ, ਕਿਉਂਕਿ ਜਵਾਕ ਆ ਹਜੇ, ਤੁਹਾਨੂੰ ਪਤਾ ਹੀ ਆ, ਪਹਿਲਾਂ ਪ੍ਰੈਕਟਿਸ ਘੱਟ ਲਾਈ ਹੈ। ਇਹ ਪਿੰਕੇ ਜਰਗ ਦੀਆਂ ਵੀਡੀਓ ਦੇਖ ਕੇ ਕਹਿੰਦਾ ਮੈਂ ਵੀ, ਕਹਿੰਦਾ ਚਾਚੂ ਵੀ ਆਪਦਾ ਮਿਹਨਤ ਕਰਿਆ ਕਰੋ ਸੁਖਮਨ ਨੂੰ ਕਹਿੰਦਾ, ਤਾਂ ਕਰਕੇ ਸੁਖਮਨ ਇੱਥੇ ਛੱਡ ਜਾਂਦਾ ਇਹਨੂੰ ਭਾਈ, ਕਦੇ ਤਾਂ ਦਾਦਾ ਲੈ ਆਉਂਦਾ। ਤੇ ਹੁਣ ਚੱਲਦਾ ਇਹਦਾ ਕੰਮ ਪੂਰਾ ਮਾਰੋ ਮਾਰ। ਦੇਖੋ ਇਹ ਧਿਆਨ ਦੂਜੇ ਪਾਸੇ ਬਾਹਲਾ ਦਿੰਦਾ। ਚੱਲ ਵੀ ਚੱਲ ਸ਼ੇਰਾ, ਬਸ ਕਹਿੰਦਾ ਦਮ ਚੜ੍ਹ ਗਿਆ। ਦੇਖੋ ਐਕਸਰਸਾਈਜ਼ਾਂ ਦੇਖੋ ਚੋਬਰ ਦੀਆਂ, ਸਰੀਰ ਬਰਨ ਅਪ ਕਰ ਰਿਹਾ ਪੂਰਾ ਵੀ। ਹਾਂ, ਸੈੱਟ ਆ। ਅੱਗੇ ਅੱਗੇ ਵੀ ਦੇਖੋ, ਵੀਡੀਓ ਤੁਸੀਂ ਸਾਰੀ ਦੇਖੋ ਬਾਈ ਬਣ ਕੇ, ਬਣੇ ਰਹੋ ਵੀਡੀਓ ਦੇ ਵਿੱਚ, ਤੇ ਆਪਣੇ ਪੇਜ ਨੂੰ ਫੋਲੋ ਵੀ ਕਰਿਓ। ਤੇ ਅੱਗੇ ਤੋਂ ਵੀ ਆਪਾਂ ਇਹਦੇ ਅਗਲੇ ਤੋਂ ਅਗਲਾ ਪਾਰਟ ਵੀ ਪਾਇਆ ਕਰਾਂਗੇ ਵੀਡੀਓ ਦਾ।
ਦੇਖੋ ਗਰਦਨ ਦੀ ਐਕਸਰਸਾਈਜ਼ਾਂ ਕਰਕੇ ਖੜ੍ਹ ਗਿਆ, ਕਹਿੰਦਾ ਨਾ। ਅਤੇ ਹੁਣ ਲੱਤਾਂ ਦੀ ਐਕਸਰਸਾਈਜ਼ ਚੱਲ ਪਈ। ਦੇਖੋ ਜੀ ਫਿਰ ਮੁੰਡਾ ਕਿਵੇਂ ਕਰਦਾ ਐਕਸਰਸਾਈਜ਼ਾਂ, ਸਿਆਣਾ ਬਹੁਤ, ਤੁਸੀਂ ਅਕਸਰ ਇਹਨੂੰ ਦੇਖਦੇ ਹੋਵੋਗੇ ਨਾ, ਮੂਸੇਵਾਲੇ ਦੇ ਨਾਲ ਇਹਦੀਆਂ ਪੋਸਟਾਂ ਆਪਣੇ ਸਿੱਧੂ ਦੇ ਨਾਲ, ਕਿਉਂਕਿ ਉੱਥੇ ਹੀ ਰਹਿੰਦਾ ਸੀ ਜਦੋਂ ਬਾਈ ਹੁੰਦਾ ਸੀ। ਹੁਣ ਥੋੜ੍ਹਾ ਜਿਹਾ ਪੜ੍ਹਾਈ ਦੇ ਜ਼ੋਰ ਕਰਕੇ, ਇੱਕ ਪੜ੍ਹਾਈ ਦਾ ਜ਼ੋਰ ਆ, ਉੱਤੋਂ ਥੋੜ੍ਹਾ ਜਿਹਾ ਸਰੀਰ ਵੀ ਬੋਝਲ ਹੋ ਗਿਆ ਇਹਦਾ, ਤਾਂ ਕਰਕੇ ਹੁਣ ਐਕਸਰਸਾਈਜ਼ 'ਤੇ ਪੂਰਾ ਜ਼ੋਰ ਹੈ ਇਹਦਾ। ਇਹਨੂੰ ਕਹੀਦਾ ਹੁੰਦਾ ਬਕਾਇਦਾ ਵੀ ਨਾ ਯਾਰ ਵੀ ਤੂੰ ਮੋਟਾ ਹੋ ਗਿਆ, ਐਂ ਹੋ ਗਿਆ, ਥੋੜ੍ਹਾ ਜਿਹਾ ਤੰਗ ਵੀ ਕਰੀਦਾ। ਦੇਖੋ ਹੁਣ ਕਰਦਾ ਮੁੰਡਾ, ਹੁਣ ਕੰਮ ਆ ਗਿਆ ਮੈਨੂੰ ਲੱਗਦਾ ਸਪਰੇਟਾਂ ਦਾ। ਕਹਿੰਦਾ ਨਾ, ਵਾਲਾ ਟੰਗੀ, ਕਹਿੰਦਾ ਨਾ, ਪਰ ਤੁਰ ਪਿਆ। ਲੈ ਤੁਰ ਪਿਆ ਜੀ ਮੁੰਡਿਓ, ਦੇਖਦੇ ਹਾਂ ਕਿੰਨੀਆਂ ਸਪਰੇਟਾਂ ਲਾਉਂਦਾ ਮੁੰਡਾ। ਅਤੇ ਚਲੋ ਵੀ ਦੇਖਦੇ ਹਾਂ ਆਪਾਂ। ਲਓ ਜੀ ਮੁੰਡਾ ਆਪਣਾ ਤਿਆਰ ਆ ਹੁਣ ਸਪਰੇਟਾਂ ਦੇ ਲਈ। ਇਹਨੂੰ ਸਮਝਾਤਾ ਵੀ ਉੱਥੇ ਹੱਥ ਲਾ ਕੇ ਆਉਣਾ, ਚੱਲ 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 ਸੇਰਾ ਚੱਲ, ਜਾ ਕੇ ਪ੍ਰੋਪਰ। ਹੁਣ ਇਹ ਮੇਰੇ ਖਿਆਲ ਦਰਖਤ ਦੇ ਹੱਥ ਲਾ ਕੇ ਆਓ। ਇੱਦਾਂ ਇੱਦਾਂ ਕਰਕੇ ਤੋਂ 5 ਸਪਰੇਟਾਂ ਲਾਉਂਦਾ ਹੈ ਜੀ ਡੇਲੀ, ਮਤਲਬ ਕਿ 2 ਘੰਟੇ ਗਰਾਊਂਡ ਦੇ ਵਿੱਚ ਜਮਾਂ ਮੁੜਕੋ ਮੁੜਕੀ ਹੋ ਕੇ ਜਾਂਦਾ ਚੋਬਰ ਸਾਡਾ। ਦੇਖ ਉੱਧਰੋਂ ਤੁਰ ਕੇ ਆਉਂਦਾ ਹੌਲੀ ਹੌਲੀ, ਮਤਲਬ ਦਮ ਲੈ ਕੇ। ਉਹ ਪਿੱਛੇ ਆਪਣੇ ਮੁੰਡੇ ਹੋਰ ਵੀ ਆ, ਰਾਵਣ ਵਰਗੇ, ਬਾਲੋ ਵਰਗੇ, ਉਹ ਵੀ ਮਿਹਨਤ ਲਾ ਰਿਹਾ, ਕਿਉਂਕਿ ਗਰਾਊਂਡ ਥੋੜ੍ਹਾ ਗਿੱਲਾ ਹੋਣ ਕਰਕੇ ਬਾਹਿਆ ਨਹੀਂ ਹੈ, ਖੇਡਣ ਵਾਲੇ ਹਜੇ ਹੈ ਨਹੀਂ, ਖੇਡਣ ਵਾਲਾ ਹਜੇ ਹੈ ਨਹੀਂ ਤੀ ਬਾਈ ਗਰਾਊਂਡ, ਤਾਂ ਕਰਕੇ ਮੁੰਡੇ ਕੌਡੀ ਵਾਲੇ ਜਿਹੜੇ ਉਹ ਵੀ ਆਪਣੀ ਬਸ ਮਿਹਨਤ ਲਾ ਕੇ ਬਹਿ ਗਏ ਜੀ। ਥੋੜ੍ਹਾ ਜਿਹਾ ਅੱਜ ਲੇਟ ਹੋ ਗਿਆ ਤੀ ਹੈ ਨਾ। ਚੱਲ ਵੀ ਚੱਲ ਆ ਜਾ, ਆ ਜਾ ਸਿਰ ਆ ਜਾ। ਅਤੇ ਇਹ ਤੋਂ ਬਾਅਦ ਇਹਨੇ ਬਈ 5 ਸਪਰੇਟਾਂ ਲਾ ਕੇ ਫੇਰ ਇਹਨੂੰ ਆਖਿਆ ਵੀ ਭਾਈ ਆ ਜਾ ਇੱਧਰ ਨੂੰ। ਇੱਥੇ ਆ ਕੇ ਕਹਿੰਦਾ ਵੀ ਹੁਣ ਦੱਸੋ ਮੈਂ ਕੀ ਕਰਾਂ। ਫਿਰ ਇਹਨੂੰ ਦੱਸਿਆ ਵੀ ਚੱਲ ਪੌੜੀਆਂ ਵਾਲੀ ਆਹ ਐਕਸਰਸਾਈਜ਼ ਕਰ ਲੈ। ਇਹਦੇ ਹਿਸਾਬ ਜਿਹੇ 'ਚ ਆਇਆ ਨਹੀਂ ਕੰਮ, ਫਿਰ ਸਮਝਾਇਆ ਇਹਨੂੰ ਜਿੰਨਾ ਕੁ ਚੱਲ ਸਾਨੂੰ ਪਤਾ ਬਾਈ ਓਨਾ ਕੁ ਇਹਨੂੰ ਜਵਾਕ ਨੂੰ ਸਮਝਾਉਣਾ। ਇਹ ਚੱਲ ਇੱਧਰ ਆਪਣਾ ਹਨੀ ਦੱਸ ਰਿਹਾ ਦੇ ਐਂ ਚੱਲਦਾ ਭਾਈ। ਦੱਸੋ ਵੀ ਮੁੰਡੇ, ਇਹਦਾ weight ਘੱਟ ਜੂਗਾ ਆਪਣੇ ਚੋਬਰ ਦਾ। ਲਓ ਜੀ ਆਹ ਲਾ ਕੇ ਅਤੇ ਇਹ ਤੋਂ ਬਾਅਦ ਇਹਨੂੰ ਫੜਾਈ ਅਸੀਂ ਨੇ ਰੱਸੀ ਵੀ, ਇਹਨੂੰ ਖਿੱਚ ਤਾਂ ਉਹਨੂੰ। ਦੇਖੋ ਜ਼ੋਰ ਲੱਗਦਾ, ਕਹਿੰਦਾ ਥੱਕ ਗਿਆ ਥੋੜ੍ਹਾ, ਕਿਉਂਕਿ ਪਹਿਲੇ ਦਿਨ ਹੀ ਲਿਆਇਆ ਤੀ ਮੁੰਡਾ, ਇਹਨੂੰ ਫੜਾਈ ਸੀ। ਅਤੇ ਇਹ ਤੋਂ ਬਾਅਦ ਇਹਦਾ ਮਤਲਬ ਕਿ ਲੱਤਾਂ ਦੇ ਐਕਸਰਸਾਈਜ਼ ਦੇਖੋ ਚੋਬਰ ਥੋੜ੍ਹਾ ਨਿਆਣਾ ਹੈ ਤਾਂ ਕਰਕੇ ਹੌਲੀ ਹੌਲੀ ਭਖੂਗਾ। ਹੁਣ ਹੋ ਗਏ ਇਹਨੂੰ 15-16 ਦਿਨ ਤੇ ਫੇਰ ਇਹਦੇ ਲਵਾਈਆਂ ਵੀ ਆਹਾ ਵੀ। ਚੱਲ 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 ਸਿਰਾ ਚੱਲ। ਮਤਲਬ ਕਿ ਇੰਨਾ ਕਿ ਇਹਨੂੰ ਹੁਣ ਜਨੂਨ ਹੋ ਗਿਆ ਪ੍ਰੈਕਟਿਸ ਦਾ, ਡੇਲੀ ਆਪ ਹੀ ਕਹਿੰਦਾ ਹੁਣ ਘਰੇ ਵੀ ਮੈਨੂੰ ਛੱਡ ਕੇ ਆਓ। ਦੇਖੋ ਹੁਣ ਲੰਗੜਾ ਸ਼ੇਰ ਵੀ ਲਵਾਇਆ। ਚੱਲ ਚੱਲ ਚੱਲ। ਇਹ ਤੋਂ ਬਾਅਦ ਆ ਗਿਆ ਭਾਈ ਫਤਿਹ ਆਪਣਾ, ਆਪਣੇ ਵੱਡੇ ਭਾਈ ਯਾਦਵਿੰਦਰ ਬੱਗੇ ਦਾ ਮੁੰਡਾ ਫਤਿਹ ਸਿੱਧੂ। ਤੇ ਚਲੋ ਜੀ ਹੁਣ ਦੋਨਾਂ ਦੇ ਇਹਨਾਂ ਦਾ ਵੀ ਲੰਗੜਾ ਸ਼ੇਰ ਵੀ ਚਲੋ ਅਸੀਂ ਹਾਸੀ ਮਜ਼ਾਕ ਕਰਦੇ ਕਰਦੇ ਹੈ ਨਾ ਲੰਗੜਾ ਸ਼ੇਰ ਲਾਇਆ ਚੋਬਰਾਂ ਨੇ। ਦੇਖੋ ਚੱਲ ਚੱਲ ਚੱਲ, ਇਹ ਇੱਧਰੋਂ ਫੇਰ ਮੁਕਾਬਲਾ ਦੂਜੀ ਲੱਤ 'ਤੇ। ਤੇ ਇੱਧਰ ਆਪਣੇ ਚੋਬਰ ਦੂਸਰੇ ਵੀ ਫਿਰਦੇ ਆ, ਬਾਕੀ ਮੈਚ ਖੇਡਣਗੇ ਹੋਏ ਅੱਜ ਤਾਂ ਕਰਕੇ ਥੋੜ੍ਹੇ ਜਿਹੇ ਘੱਟ ਨੇ ਚੋਬਰ। ਆਹ ਦੇਖੋ ਥੱਕਦਾ ਬੜਾ ਕਿਉਂਕਿ ਸਰੀਰ ਹਜੇ ਥੋੜ੍ਹਾ ਭਾਰੀ ਹੈ ਤਾਂ ਕੁਛ ਥੋੜ੍ਹੇ ਢੰਗ ਵੀ ਕਰਦਾ ਜਿਵੇਂ ਥੱਕ ਗਏ। ਇਹ ਤੋਂ ਬਾਅਦ ਇਹਨੂੰ ਫੜਾਈ ਜੀ ਇੱਟ ਅਸੀਂ ਨੇ, ਅੱਧਾ ਰੋੜਾ ਵੀ ਐਸ ਲੋਡ ਕਰਕੇ ਐਂ ਫੜਾਉਣਾ। ਫੇਰ ਜੀ ਇਹਨਾਂ ਚੋਬਰਾਂ ਨੇ ਆਪਦਾ ਇੱਟ ਨਾਲ ਪ੍ਰੈਕਟਿਸ ਕੀਤੀ ਤੇ ਇੰਨੇ ਸਾਡਾ ਮੁੰਡਾ ਕਹਿੰਦਾ ਵੀ ਮੈਂ ਥੱਕ ਗਿਆ। ਜੇ ਵੀਡੀਓ ਵਧੀਆ ਲੱਗੀ ਬਈ ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ। ਬਹੁਤ ਬਹੁਤ ਧੰਨਵਾਦ।